ਵੀਰ ਜੀ, ਤੁਸੀਂ ਆਹ ਕਿਸ ਲਈ ਇੰਨੇ ਬੰਦੇ ਇਕੱਠੇ ਕਰੀ ਬੈਠੇ ਜੀ, ਕੀ ਪ੍ਰੋਗਰਾਮ?
ਜੀ, ਇਹ ਸਾਨੂੰ ਨਾ ਬੜੀ ਖੁਸ਼ੀ ਆ, ਸਾਡਾ ਪਿੰਡ ਮੜੀ ਕੰਬੋਕੇ, ਹਲਕਾ ਖੇਮਕਰਨ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਇਹ ਸਾਰੀ 13 ਮੈਂਬਰੀ ਕਮੇਟੀ ਬੈਠੀ ਆ। ਭਗਵੰਤ ਮਾਨ ਜੀ ਨੂੰ ਮਤਲਬ ਕਿ ਸੀਐਮ ਦਾ ਚਿਹਰਾ ਅੱਜ ਮਿਲਿਆ। ਉਸ ਖੁਸ਼ੀ ਦੇ ਵਿੱਚ ਅਸੀਂ ਮੋਦੀ ਸਾਹਿਬ ਨੂੰ ਤੇ ਭਗਵੰਤ ਮਾਨ ਨੂੰ ਇੱਕ ਸੁਨੇਹਾ ਭੇਜਣਾ ਚਾਹੁੰਦੇ ਆ। ਉਹ ਗਾਣੇ ਰਾਹੀਂ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ। ਉਹ ਸਾਨੂੰ ਪੜ੍ਹਨਾ ਵੀ ਆਉਂਦਾ, ਸਾਨੂੰ ਲਿਖਣਾ ਵੀ ਆਉਂਦਾ, ਅਸੀਂ ਟੀਚਰਾਂ ਤੋਂ ਸਿੱਖੇ, ਸਾਨੂੰ ਸਿੱਖਣਾ ਵੀ ਆਉਂਦਾ। ਉਹ ਸਾਨੂੰ ਪੜ੍ਹਨਾ ਵੀ ਆਉਂਦਾ, ਸਾਨੂੰ ਲਿਖਣਾ ਵੀ ਆਉਂਦਾ, ਅਸੀਂ ਟੀਚਰਾਂ ਤੋਂ ਸਿੱਖੇ, ਸਾਨੂੰ ਸਿੱਖਣਾ ਵੀ ਆਉਂਦਾ। ਉਹ ਜਦੋਂ ਆਉਂਦੀਆਂ ਨੇ ਆਫਤਾਂ ਕੋਈ ਦੇਸ਼ ਤੇ, ਸਾਡੇ ਡੌਲਿਆਂ ਦੇ ਵਿੱਚੋਂ ਖੂਨ ਖੌਲਦਾ। ਤੇਰੀ ਹੋਣੀ ਨੀ ਗੁਲਾਮੀ ਮੋਦੀ ਸਾਹਿਬ ਜੀ, ਸਾਡੇ ਅੰਦਰੋਂ ਭਗਤ ਸਿੰਘ ਬੋਲਦਾ। ਤੇਰੀ ਹੋਣੀ ਨੀ ਗੁਲਾਮੀ ਜਿਉਣ ਜੋਗਿਆ, ਸਾਡੇ ਅੰਦਰੋਂ ਭਗਤ ਸਿੰਘ ਬੋਲਦਾ। ਉਹ ਸਾਨੂੰ ਵਿੱਦਿਆ ਦਵਾਈ ਬਾਬਾ ਸਾਹਿਬ ਨੇ, ਲੱਖ ਝੱਲੀਆਂ ਮੁਸੀਬਤਾਂ ਪੰਜਾਬ ਨੇ। ਸਾਨੂੰ ਵਿੱਦਿਆ ਦਵਾਈ ਬਾਬਾ ਸਾਹਿਬ ਨੇ, ਲੱਖ ਝੱਲੀਆਂ ਮੁਸੀਬਤਾਂ ਪੰਜਾਬ ਨੇ। ਸਾਨੂੰ ਮਿਲੇ ਅਧਿਕਾਰ ਵੋਟਾਂ ਪਾਉਣ ਦੇ, ਸਾਨੂੰ ਮਿਲੇ ਅਧਿਕਾਰ ਵੋਟਾਂ ਪਾਉਣ ਦੇ, ਸਾਨੂੰ ਮਿਲੇ ਅਧਿਕਾਰ ਵੋਟਾਂ ਪਾਉਣ ਦੇ। ਸੰਵਿਧਾਨ ਦਿਲਾਂ ਦੀਆਂ ਤਾਰਾਂ ਤਾਈਓਂ ਜੋੜਦਾ। ਤੇਰੀ ਹੋਣੀ ਨੀ ਗੁਲਾਮੀ ਮੋਦੀ ਸਾਹਿਬ ਜੀ, ਸਾਡੇ ਅੰਦਰੋਂ ਭਗਤ ਸਿੰਘ ਬੋਲਦਾ। ਤੇਰੀ ਹੋਣੀ ਨੀ ਗੁਲਾਮੀ ਜਿਉਣ ਜੋਗਿਆ, ਸਾਡੇ ਅੰਦਰੋਂ ਭਗਤ ਸਿੰਘ ਬੋਲਦਾ। ਉਹ ਪਾਣੀ ਵਗੇ ਜਦੋਂ, ਪਾਣੀ ਵਹਿਣਾਂ ਵਿੱਚ ਵਗੇ ਦਰਿਆਵਾਂ ਦੇ, ਪੁੱਤ ਅਣਖਾਂ ਨਾਲ ਉੱਠੇ ਉਦੋਂ ਮਾਵਾਂ ਦੇ। ਪਾਣੀ ਵਹਿਣਾਂ ਵਿੱਚ ਵਗੇ ਦਰਿਆਵਾਂ ਦੇ, ਪੁੱਤ ਅਣਖਾਂ ਨਾਲ ਉੱਠੇ ਉਦੋਂ ਮਾਵਾਂ ਦੇ। ਕਰਤਾਰ ਸਰਾਭੇ ਦੀਆਂ ਕਹਾਣੀਆਂ ਨੂੰ ਗਾਉਂਦੇ, ਕਰਤਾਰ ਸਰਾਭੇ ਦੀਆਂ ਕਹਾਣੀਆਂ ਨੂੰ ਲਿਖਦੇ। ਵੱਲ ਸਿੱਖਿਆ ਏ ਅਸੀਂ ਤਾਈਓਂ ਜਿਉਣ ਦਾ। ਤੇਰੀ ਹੋਣੀ ਨੀ ਗੁਲਾਮੀ ਜਿਉਣ ਜੋਗਿਆ, ਸਾਡੇ ਅੰਦਰੋਂ ਭਗਤ ਸਿੰਘ ਬੋਲਦਾ। ਤੇਰੀ ਹੋਣੀ ਨੀ ਗੁਲਾਮੀ ਜਿਉਣ ਜੋਗਿਆ, ਸਾਡੇ ਅੰਦਰੋਂ ਭਗਤ ਸਿੰਘ ਬੋਲਦਾ। ਉਹ ਫੁੱਲ ਤੋੜਨੇ ਜੋ ਚਾਹੁੰਦੇ ਸੀ ਪੰਜਾਬ ਦੇ, ਸਾਡੇ ਹੌਸਲੇ ਨੂੰ ਗੋਰੇ ਨਹੀਂ ਸੀ ਜਾਣਦੇ। ਫੁੱਲ ਤੋੜਨੇ ਜੋ ਚਾਹੁੰਦੇ ਸੀ ਪੰਜਾਬ ਦੇ, ਸਾਡੇ ਹੌਸਲੇ ਨੂੰ ਗੋਰੇ ਨਹੀਂ ਸੀ ਜਾਣਦੇ। ਬੋਹੜ ਲਾਡਲਾ ਸਲੂਟ ਕਰੇ ਸ਼ਹੀਦਾਂ ਨੂੰ, ਬੋਹੜ ਲਾਡਲਾ ਸਲੂਟ ਕਰੇ ਸ਼ਹੀਦਾਂ ਨੂੰ, ਬੋਹੜ ਲਾਡਲਾ ਸਲੂਟ ਕਰੇ ਸ਼ਹੀਦਾਂ ਨੂੰ। ਗੱਲ ਜੱਲਿਆਂ ਦੇ ਬਾਗ ਵਾਲੀ ਖੋਲ੍ਹਦਾ। ਤੇਰੀ ਹੋਣੀ ਨੀ ਗੁਲਾਮੀ ਜਿਉਣ ਜੋਗਿਆ, ਸਾਡੇ ਅੰਦਰੋਂ ਭਗਤ ਸਿੰਘ ਬੋਲਦਾ। ਤੇਰੀ ਹੋਣੀ ਨੀ ਗੁਲਾਮੀ ਮੋਦੀ ਸਾਹਿਬ ਜੀ, ਸਾਡੇ ਅੰਦਰੋਂ ਭਗਤ ਸਿੰਘ ਬੋਲਦਾ।